ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਕਸ਼ਮੀਰ ਸਿੰਘ। ਇਸ ਵੀਡੀਓ ਦੇ ਰਾਹੀਂ ਆਪਾਂ ਜਾਣਕਾਰੀ ਹਾਸਲ ਕਰਾਂਗੇ, ਜੇਕਰ ਅਪਾਰ ਰਿਪੋਰਟ ਦੀ ਜਿਹੜੀ ਲੇਟੈਸਟ ਪਾਲਿਸੀ ਸਤਾਈ ਤਿੰਨ ਵੀਹ ਸੌ ਪੱਚੀ, ਜੇਕਰ ਇਸ ਦੇ ਅਧੀਨ ਕਿਸੇ ਕਰਮਚਾਰੀ ਦਾ ਨਿਲ ਰਿਪੋਰਟ ਸਰਟੀਫਿਕੇਟ ਜਨਰੇਟ ਹੋ ਗਿਆ, ਤਾਂ ਇਸ ਨਿਲ ਰਿਪੋਰਟ ਦੇ ਸਰਟੀਫਿਕੇਟ ਦੇ ਨਾਲ ਕਿਸੇ ਕਰਮਚਾਰੀ ਦੀ ਤਰੱਕੀ ਜਾਂ ਉਹਦਾ ਜਿਹੜਾ ਕੈਰੀਅਰ ਆ, ਉਹ ਕਿਸ ਪ੍ਰਕਾਰ ਖਤਮ ਹੋ ਸਕਦਾ ਹੈ। ਨੀਲ ਰਿਪੋਰਟ ਦਾ ਹਮੇਸ਼ਾ ਸਾਨੂੰ ਜ਼ੀਰੋ ਅੰਕ ਦਿੱਤਾ ਜਾਣਾ ਤੇ ਜਿਹੜੀ ਅਪਾਰ ਰਿਪੋਰਟ ਦਰਜ ਕੀਤੀ ਜਾਣੀ ਹੈ, ਹਮੇਸ਼ਾ ਵਿੱਤੀ ਸਾਲ ਵਾਸਤੇ ਦਰਜ ਕੀਤੀ ਜਾਣੀ ਆ ਤੇ ਵਿੱਤੀ ਸਾਲ ਦੇ ਵਿੱਚ ਹਮੇਸ਼ਾ ਹੀ ਬਾਰਾਂ ਮਹੀਨਿਆਂ ਵਾਸਤੇ ਦਰਜ ਹੋਣੀ ਆ। ਜੇਕਰ ਬਾਰਾਂ ਮਹੀਨਿਆਂ ਤੋਂ ਘੱਟ ਵਾਸਤੇ ਕਰਦੇ ਆ, ਤਾਂ ਜਿੰਨਾ ਸਮਾਂ ਰਹਿ ਜਾਂਦਾ ਹੈ, ਤਾਂ ਉਸ ਸਮੇਂ ਵਾਸਤੇ ਅਸੀਂ ਨੋ ਰਿਪੋਰਟ ਸਰਟੀਫਿਕੇਟ ਦਰਜ ਕਰਾਂਗੇ। ਤੇ ਜੇਕਰ ਵਿੱਤੀ ਸਾਲ ਦੇ ਵਿੱਚ ਇੱਕ ਕਰਮਚਾਰੀ ਨੇ ਵੱਧ ਤੋਂ ਵੱਧ ਅਸੀਂ ਚਾਰ ਏ ਪੀ ਆਰ ਦਰਜ ਕਰ ਸਕਦੇ ਹਾਂ। ਜੇਕਰ ਇੱਕ ਕਰਮਚਾਰੀ ਦੀਆਂ ਤਿੰਨ ਤਿੰਨ ਮਹੀਨੇ ਦੀਆਂ ਚਾਰ ਏ ਪੀ ਆਰ ਦਰਜ ਕਰ ਸਕਦੇ ਹਾਂ। ਤੇ ਇਹ ਕੇਸ ਵੀ ਬਹੁਤ ਜ਼ਿਆਦਾ ਰੇਅਰ ਕੇਸ ਹੋਊਗਾ ਕਿ ਜੇਕਰ ਇੱਕ ਕਰਮਚਾਰੀ ਦੀਆਂ ਚਾਰ ਅਸੀਂ ਏ ਪੀ ਆਰ ਦਰਜ ਕਰੀਏ। ਜਿਵੇਂ ਹੀ ਇੱਕ ਕਰਮਚਾਰੀ ਦੀਆਂ ਦੋਸਤੋ ਇੱਕ ਤੋਂ ਜ਼ਿਆਦਾ ਅਪਾਰ ਰਿਪੋਰਟਾਂ ਤਿਆਰ ਹੋ ਗਈਆਂ, ਤਾਂ ਜਦੋਂ ਉਹਦੀ ਗ੍ਰੇਡਿੰਗ ਕੀਤੀ ਜਾਣੀ ਆ ਪੂਰੇ ਸਾਲ ਵਾਸਤੇ, ਤਾਂ ਅਸੀਂ ਅਪਾਰ ਰਿਪੋਰਟਾਂ ਦੀ ਜਿਹੜੀ ਔਸਤ ਤਿਆਰ ਕਰਨੀ ਆ। ਮੰਨ ਲਓ ਇੱਕ ਕਰਮਚਾਰੀ ਦੀਆਂ ਦੋਸਤੋ ਤਿੰਨ ਏ ਪੀ ਆਰ ਦਰਜ ਹੋਈਆਂ ਇੱਕ ਵਿੱਤੀ ਸਾਲ ਵਾਸਤੇ। ਪਹਿਲੀ ਰਿਪੋਰਟ ਦੇ ਵਿੱਚ ਉਹਨੂੰ ਚਾਰ ਅੰਕ ਪ੍ਰਾਪਤ ਹੋਏ, ਦੂਜੀ ਚ ਪੰਜ ਹੋ ਗਏ ਤੇ ਤੀਜੀ ਰਿਪੋਰਟ ਦੇ ਵਿੱਚ ਉਹਨੂੰ ਜ਼ੀਰੋ ਮਿਲ ਗਿਆ, ਕਿਉਂਕਿ ਉਹਦਾ ਜਿਹੜਾ ਨਿਲ ਰਿਪੋਰਟ ਸਰਟੀਫਿਕੇਟ ਜਨਰੇਟ ਹੋਇਆ। ਤੇ ਨਿਲ ਰਿਪੋਰਟ ਸਰਟੀਫਿਕੇਟ ਦਾ ਹਮੇਸ਼ਾ ਜ਼ੀਰੋ ਅੰਕ ਦਿੱਤਾ ਜਾਵੇਗਾ। ਤੇ ਜਦੋਂ ਇਹਨਾਂ ਦੀ ਔਸਤ ਤਿਆਰ ਕੀਤੀ ਜਾਵੇਗੀ, ਔਸਤ ਤਿਆਰ ਕਰਨ ਵਾਸਤੇ ਸਾਨੂੰ ਇਹ ਤਿੰਨ ਰਿਪੋਰਟਾਂ ਤਿਆਰ ਹੋਈਆਂ, ਤਾਂ ਸਾਨੂੰ ਇਹਨੂੰ ਤਿੰਨ ਦੇ ਨਾਲ ਵੰਡਣਾ ਪੈਣਾ। ਜਦੋਂ ਵੀ ਕਿਸੇ ਵੀ ਅੰਕ ਨੂੰ ਦੋਸਤੋ ਅਸੀਂ ਜ਼ੀਰੋ ਦੇ ਨਾਲ ਗੁਣਾ ਕਰਾਂਗੇ ਜਾਂ ਅਸੀਂ ਉਹਦੇ ਨਾਲ ਭਾਗ ਦੇਵਾਂਗੇ, ਤਾਂ ਉਹ ਹਰ ਇੱਕ ਚੀਜ਼ ਨੂੰ ਜ਼ੀਰੋ ਕਰ ਦੂਗੀ। ਜਿਵੇਂ ਹੀ ਕਰਮਚਾਰੀ ਦੀ ਰਿਪੋਰਟ ਦੇ ਵਿੱਚ ਨਿਲ ਰਿਪੋਰਟ ਸਰਟੀਫਿਕੇਟ ਦਰਜ ਹੋ ਗਿਆ, ਤਾਂ ਉਹਨੇ ਜ਼ੀਰੋ ਅੰਕ ਬਣਾ ਦੇਣਾ ਹਰ ਇੱਕ ਰਿਪੋਰਟ ਦਾ। ਤੇ ਤੇ ਇਹ ਸਮਝਿਆ ਜਾਂਦਾ ਕਿ ਜਦੋਂ ਜ਼ੀਰੋ ਅੰਕ ਆ ਗਿਆ, ਨਿਲ ਰਿਪੋਰਟ ਸਰਟੀਫਿਕੇਟ ਹੋ ਗਿਆ, ਤਾਂ ਉਹਦੀ ਜਿਹੜੀ ਉਸ ਸਮੇਂ ਦੀ ਏ ਪੀ ਆਰ ਆ, ਉਸ ਸਾਲ ਦੀ ਏ ਪੀ ਆਰ ਉਹ ਖਤਮ ਹੋ ਗਈ। ਤੇ ਜਿਵੇਂ ਹੀ ਤਰੱਕੀ ਵਾਸਤੇ ਜਦੋਂ ਉਹਨੂੰ ਜਿੰਨੇ ਉਹਨੂੰ ਅੰਕ ਚਾਹੀਦੇ ਸੀ, ਤਰੱਕੀ ਵਾਸਤੇ ਜਿੰਨੇ ਅੰਕ ਚਾਹੀਦੇ ਹੋਣਗੇ, ਤੇ ਉਹ ਪੂਰੇ ਨਹੀਂ ਹੋਣੇ। ਪੂਰੇ ਨਾ ਹੋਣ ਦੀ ਸੂਰਤ ਦੇ ਵਿੱਚ ਜਿਹੜਾ ਜੂਨੀਅਰ ਕਰਮਚਾਰੀ ਆ, ਉਹਨੂੰ ਤਰੱਕੀ ਹਾਸਲ ਹੋ ਜਾਏਗੀ ਤੇ ਜਿਹੜਾ ਸੀਨੀਅਰ ਕਰਮਚਾਰੀ ਆ, ਉਹ ਪਿੱਛੇ ਰਹਿ ਜਾਏਗਾ। ਤੇ ਜਦੋਂ ਤੱਕ ਉਸ ਕਰਮਚਾਰੀ ਦੀ ਰਿਪੋਰਟ ਦੇ ਵਿੱਚੋਂ ਨੀਲ ਰਿਪੋਰਟ ਦਾ ਪ੍ਰਭਾਵ ਆ ਜਿਹੜਾ, ਉਹ ਖਤਮ ਨਹੀਂ ਹੋਵੇਗਾ, ਉਹ ਪਿੱਛੇ ਹੀ ਰਹੇਗਾ ਤੇ ਤਰੱਕੀ ਉਹਨੂੰ ਮਿਲਣੀ ਮੁਸ਼ਕਲ ਹੋ ਜਾਏਗੀ। ਧੰਨਵਾਦ ਦੋਸਤੋ।